ਰਹੇ ਦੌੜਾਕ ਫੌਜਾ ਸਿੰਘ, 114 ਸਾਲ ਦੀ ਉਮਰ 'ਚ ਲਏ ਆਖਰੀ ਸਾਹ। ਦੁਨੀਆ ਭਰ 'ਚ ਰਨਿੰਗ ਸਿੱਖ ਵਜੋਂ ਜਾਣੇ ਜਾਂਦੇ ਲੰਬੀ ਦੌੜ ਦੇ ਮਹਾਨ ਦੌੜਾਕ ਫੌਜਾ ਸਿੰਘ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਨੇ 114 ਸਾਲ ਦੀ ਉਮਰ ਵਿੱਚ ਆਪਣਾ ਆਖਰੀ ਸਾਹ ਲਿਆ। ਫੌਜਾ ਸਿੰਘ, ਜੋ ਆਪਣੀ ਉਮਰ ਦੇ 80ਵੇਂ ਦਹਾਕੇ ਵਿੱਚ ਦੌੜ ਦੀ ਦੁਨੀਆ ਵਿੱਚ ਪ੍ਰਵੇਸ਼ ਕੀਤਾ ਸੀ, ਆਪਣੇ ਜੋਸ਼, ਜਜ਼ਬੇ ਅਤੇ ਸਿਹਤਮੰਦ ਜੀਵਨ ਦੀ ਵਜ੍ਹਾ ਨਾਲ ਕਈਆਂ ਲਈ ਪ੍ਰੇਰਨਾ ਬਣੇ। ਉਹਨਾਂ ਨੇ ਕਈ ਅੰਤਰਰਾਸ਼ਟਰੀ ਮੈਰਾਥਨ ਵਿੱਚ ਹਿੱਸਾ ਲੈ ਕੇ ਸਿੱਖ ਕੌਮ ਦੇ ਨਾਲ-ਨਾਲ ਭਾਰਤ ਦਾ ਵੀ ਨਾਮ ਰੋਸ਼ਨ ਕੀਤਾ। ਉਹਨਾਂ ਦੀ ਸਭ ਤੋਂ ਵੱਡੀ ਉਪਲਬਧੀ ਇਹ ਸੀ ਕਿ ਉਹਨਾਂ ਨੇ 100 ਸਾਲ ਦੀ ਉਮਰ ਤੋਂ ਬਾਅਦ ਵੀ ਮੈਰਾਥਨ ਦੌੜਾਂ ਪੂਰੀਆਂ ਕੀਤੀਆਂ। ਲੰਡਨ, ਟੋਰਾਂਟੋ, ਨਿਊਯਾਰਕ ਵਰਗੇ ਸ਼ਹਿਰਾਂ ਵਿੱਚ ਦੌੜਾਂ ਦੌਰਾਨ ਉਹਨਾਂ ਨੇ ਅਣਗਿਣਤ ਲੋਕਾਂ ਨੂੰ ਹੈਰਾਨ ਕੀਤਾ। ਉਹਨਾਂ ਦੀ ਮੌਤ ਨਾਲ ਸਿਰਫ ਇੱਕ ਦੌੜਾਕ ਨਹੀਂ ਗਿਆ, ਸਗੋਂ ਇੱਕ ਜਿੰਦਾ ਪ੍ਰੇਰਨਾ, ਇੱਕ ਇਤਿਹਾਸਕ ਪਾਤਰ ਵੀ ਰੁਖਸਤ ਹੋ ਗਿਆ। ਪੰਜਾਬ ਅਤੇ ਵਿਦੇਸ਼ਾਂ ਤੋਂ ਉਹਨਾਂ ਦੇ ਪ੍ਰੇਮੀ ਅਤੇ ਸਨਮਾਨੀ ਲੋਕਾਂ ਨੇ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੂੰ ਆਖਰੀ ਸ਼ਰਧਾਂਜਲੀਆਂ ਭੇਂਟ ਕੀਤੀਆਂ ਹਨ। ਫੌਜਾ ਸਿੰਘ ਦੇ ਜੀਵਨ ਦੀਆਂ ਮੁੱਖ ਘਟਨਾਵਾਂ। ਜਨਮ 1 ਅਪ੍ਰੈਲ 1911, ਬਿਆਸ ਨੇੜੇ ਪਿੰਡ ਬਡਾਲਾ, ਪੰਜਾਬ। ਪਹਿਲੀ ਮੈਰਾਥਨ 89 ਸਾਲ ਦੀ ਉਮਰ ਵਿੱਚ, ਆਖਰੀ ਦੌੜ 102 ਸਾਲ ਦੀ ਉਮਰ 'ਚ 2013 ਵਿਖੇ। ਖਾਸ ਤੌਰ 'ਤੇ ਕਿਸੇ ਵੀ ਸਰਕਾਰੀ ਇਨਾਮ ਨੂੰ ਇਨਕਾਰ, ਸੇਵਾ ਦੀ ਭਾਵਨਾ ਨਾਲ ਸਾਰੀਆਂ ਦੌੜਾਂ ਪੂਰੀਆਂ ਕੀਤੀਆਂ।